ਬਣਿਆ।
ਯਾਦਵਿੰਦਰ ਨਾਮ ਰੱਖਣ ਦਾ ਸਬੱਬ ਕਿੱਦਾਂ ਬਣ ਗਿਆ?
ਉਹ ਬੇਸਿਕਲੀ ਕਨਸੈਪਟ ਜਿਹੜਾ ਤੁਸੀਂ ਦੇਖੋਗੇ ਨਾ, ਉਹ ਥੋੜ੍ਹਾ ਜਿਹਾ ਉੱਦਾਂ ਦਾ ਹੀ ਆ ਕਿ ਬੇਸਿਕਲੀ ਉਹਦੇ ਬੇਸਿਕਲੀ ਲਵ ਸਟੋਰੀ ਆ, ਬਟ ਸਾਈਕੋਲੋਜੀਕਲ ਲਵ ਸਟੋਰੀ ਆ ਥੋੜ੍ਹੀ, ਤਾਂ ਕਰਕੇ ਉਹਦਾ ਥੋੜ੍ਹਾ ਜਿਹਾ ਨਾਮ, ਜੋ ਤੁਸੀਂ ਦੇਖੋਗੇ ਫਿਰ ਤੁਹਾਨੂੰ ਸਮਝ ਆਊਗਾ ਕਿ ਕਿਉਂ ਉਹਦਾ ਨਾਮ।
ਜੀ ਜੀ। ਤੇ ਜਿਹੜੇ ਫਿਲਮ ਦੇ ਵਿੱਚ ਆਰਟਿਸਟ ਹੈ, ਉਹ ਆਪਣੇ ਜਲੰਧਰ ਦੇ ਹੀ ਹੈ ਕਿ ਬਾਹਰਲੇ ਸ਼ਹਿਰਾਂ ਦੇ ਵੀ ਹੈ?
ਹਾਂ, ਆਪਣੇ ਫਿਲਮ ਦੇ ਜਿਹੜੇ ਆਰਟਿਸਟ ਨੇ ਉਹ ਥੀਏਟਰ ਤੋਂ ਨੇ, ਥੀਏਟਰ ਕਰਦੇ ਨੇ, ਥੀਏਟਰ ਆਰਟਿਸਟ ਨੇ।
ਅੱਛਾ ਜੀ।
ਅਤੇ ਨਹੀਂ, ਜਲੰਧਰ ਦੇ ਹੀ ਨੇ।
ਚੰਡੀਗੜ੍ਹ ਥੀਏਟਰ ਤੋਂ, ਜਲੰਧਰ ਥੀਏਟਰ ਤੋਂ। ਜੀ।
ਅਤੇ ਇੱਕ ਵਿੱਚ ਇਨਫਲੂਐਂਸਰ ਵੀ ਹੈ, ਆਪਣੇ ਜਲੰਧਰ ਦਾ ਹੀ ਮੁੰਡਾ ਆ, ਤੁਹਾਨੂੰ ਪਤਾ ਹੋਊਗਾ, ਗੁਰਕਰਨ ਸਿੰਘ।
ਹਾਂਜੀ ਜੀ।
ਹਾਂਜੀ, ਉਹ ਹੈ। ਨਾਲ ਇੱਕ ਗੌਰੀ ਨੰਦਨ ਮੁੰਡਾ ਆ, ਉਹ ਬਹੁਤ ਸੋਹਣੀ ਐਕਟਿੰਗ ਕਰਦਾ। ਉਹਨੇ ਪਹਿਲਾਂ ਵੀ ਇੱਕ ਦੋ ਸ਼ਾਰਟ ਫਿਲਮਾਂ ਅਸੀਂ ਕੀਤੀਆਂ ਨੇ ਅਤੇ ਉਹਦੇ ਵਿੱਚ ਉਹ ਕਿਤੇ ਮਤਲਬ ਉੱਦਾਂ ਹੀ YouTube 'ਤੇ ਪਈਆਂ ਨੇ, ਬਟ ਉਹਦੇ ਵਿੱਚ ਉਹਨੇ ਕਾਫੀ ਕੰਮ ਕੀਤਾ। ਫਿਰ ਇੱਕ ਲੜਕੀ ਹੈ ਕੋਮਲ ਸ਼ਰਮਾ, ਉਹ ਵੀ ਐਜ਼ ਅ ਫਰੈਸ਼ਰ ਹੀ ਆਈ ਸੀਗੀ, ਬਟ ਉਹਦਾ ਜਦੋਂ ਆਡੀਸ਼ਨ ਆਇਆ ਸੀ ਮੇਰੇ ਕੋਲ, ਕਿਉਂਕਿ ਮੈਂ ਆਡੀਸ਼ਨ ਮੰਗਵਾਇਆ ਸੀ ਪਹਿਲਾਂ ਫੋਨ 'ਤੇ, ਅਤੇ ਉਹਨੇ ਜਦੋਂ ਆਡੀਸ਼ਨ ਮਤਲਬ ਐਕਟ ਕਰਕੇ ਭੇਜਿਆ ਮੈਨੂੰ ਜਿਹੜਾ ਸੀਨ ਸੀਗਾ ਹੈ ਨਾ, ਸੋ ਮੈਨੂੰ ਬਹੁਤ ਨੈਚੁਰਲ ਇੱਕ ਉਹ ਲੱਗਾ ਕਿ ਵੀ ਬਹੁਤ ਨੈਚੁਰਲ ਕਰ ਰਹੀ ਹੈ ਉਹ ਲੜਕੀ। ਅਤੇ ਫਿਰ ਉਹ ਤੁਸੀਂ ਫਿਲਮ 'ਚ ਵੀ ਦੇਖੋਗੇ, ਤੁਹਾਨੂੰ ਇੱਦਾਂ ਲੱਗੇਗਾ ਬਹੁਤ ਨੈਚੁਰਲ ਕਰ ਰਹੀ।